ਮੈਂ ਜਗਜੀਤ ਸਿੰਘ ਸੁੱਚੂ ਪ੍ਰਧਾਨ ਰਣਜੀਤ ਐਵੇਨਿਊ ਜੁਆਇੰਟ ਫਾਰਮ ਆਫ ਵੈਲਫੇਅਰ ਐਸੋਸੀਏਸ਼ਨ ਜਿਹਦੇ ਵਿੱਚ ਇਹ ਬੀ ਸੀ ਡੀ ਈ ਸਾਰੇ ਬਲਾਕ ਸੈਕਟਰ 3 ਸੈਕਟਰ 4 ਇਹ ਸਾਰੇ ਬਲਾਕ ਜਿਹੜੇ ਇਹਦੇ ਵਿੱਚ ਆਉਂਦੇ ਆ ਔਰ ਮੈਂ ਅੱਜ ਤੁਹਾਨੂੰ ਦੱਸਣਾ ਚਾਹਣਾ ਹੈ ਕਿ ਇੱਕ ਡੰਪ ਜਿਹੜਾ 2021 ਤੋਂ ਸ਼ੁਰੂ ਹੋਇਆ ਸੀ ਉਹ ਬਿਲਕੁਲ ਅਮਰਤ ਅਨੰਦ ਪਾਰਕ ਦੇ ਨਾਲ ਈ ਬਲਾਕ ਦੀ ਵਿਸਿਨਿਟੀ ਦੇ ਵਿੱਚ ਔਰ ਜਿਹਦੇ ਨਾਲ ਹੀ ਆਈਟੀਆਈ ਕਾਲਜ ਤੇ ਜਿਹੜੀਆਂ ਵਿਦਿਅਕ ਸੰਸਥਾਵਾਂ ਤੇ ਧਾਰਮਿਕ ਸੰਸਥਾਵਾਂ ਉਹਦੇ ਨਾਲ ਹੀ ਨੇ ਪਰ ਇਸ ਨੂੰ ਉਠਾਉਣ ਵਾਸਤੇ ਅਸੀਂ ਵੱਖ-ਵੱਖ ਸਮਿਆਂ ਤੇ ਮਿਊਸਪਲ ਕਾਰਪੋਰੇਸ਼ਨ ਅਮਰਸਰ ਤੇ ਇੰਪਰੂਵਮੈਂਟ ਅਫਸਰ ਨੂੰ ਮਿਲਦੇ ਰਹੇ ਰੋਸ ਮਜਾਰੇ ਕੀਤੇ ਪਰੰਤੂ ਇਹਦਾ ਕੋਈ ਹੱਲ ਨਹੀਂ ਹੋਇਆ ਉਸ ਤੋਂ ਬਾਅਦ ਇਹਦੀ ਵਿਧਾਨ ਸਭਾ ਦੇ ਵਿੱਚ ਵੀ ਉਸ ਸਮੇਂ ਦੇ ਐਮਐਲਏ ਨਾਰਥ ਨੇ ਇਹ ਮੁੱਦਾ ਉਠਾਇਆ ਪਰੰਤੂ ਉਹਨਾਂ ਦੇ ਮੁੱਦਾ ਉਠਾਉਣ ਦੇ ਬਾਵਜੂਦ ਵੀ ਇਹਦੇ ਉੱਤੇ ਕੋਈ ਅਸਰ ਨਹੀਂ ਹੋਇਆ ਅਖੀਰ ਤੇ ਅਖੀਰ ਤੇ ਅਸੀਂ ਰਣਜੀਤ ਹੈਵਨ ਨੂੰ ਜੁਆਇੰਟ ਫਾਰਮ ਆਫ ਵੈਲਫੇਅਰ ਐਸੋਸੀਏਸ਼ਨ ਦੇ ਵਿੱਚ ਇਹ ਫੈਸਲਾ ਕੀਤਾ ਕਿ ਇਹ ਜਿਹੜਾ ਕੇਸ ਹੈ ਆਪਾਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਲੈ ਕੇ ਜਾਇਆ ਜਾਵੇ ਔਰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਕੇਸ ਦੇ ਵਿੱਚ ਪਟੀਸ਼ਨਰ ਬਣਾਉਣ ਵਾਸਤੇ ਸਾਡੇ ਨਾਲ ਬੈਠੇ ਨੇ ਸ਼ਰਨਜੀਤ ਸਿੰਘ ਪੱਡਾ ਇਹ ਐਡਵੋਕੇਟ ਨੇ ਔਰ ਇਹਨਾਂ ਨੂੰ ਅਧਿਕਾਰਤ ਕੀਤਾ ਗਿਆ ਸੋ 6 9 25 ਦੀ ਮੀਟਿੰਗ ਤੋਂ ਬਾਅਦ ਅਸੀਂ ਇੱਕ ਪਟੀਸ਼ਨ ਜਿਹੜਾ ਸਮੀਰ ਸੋਢੀ ਐਡਵੋਕੇਟ ਸਮੀਰ ਸੋਢੀ ਨੇ ਦਿੱਲੀ ਦੇ ਵਿੱਚ ਉਹਨਾਂ ਦੇ ਥਰੂ ਆਪਾਂ ਇੱਕ ਪਟੀਸ਼ਨ ਤਿਆਰ ਕੀਤੀ ਜਿਹੜੀ ਕਿ ਅਸੀਂ 22 10 25 ਨੂੰ ਜਿਹੜੀ ਆ ਉਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਿੱਲੀ ਦੇ ਵਿੱਚ ਫਾਈਲ ਕਰ ਦਿੱਤੀ ਗਈ ਔਰ ਉਹਦੀ ਜਿਹੜੀ ਆ 7 11 25 ਨੂੰ ਦੀ ਹੀアリング ਹੋਈ ਜਿਹਦੇ ਵਿੱਚ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਇਹਦਾ ਬੜਾ ਸਖਤ ਨੋਟਿਸ ਲਿਆ ਔਰ ਉਹਨਾਂ ਨੇ ਜਿਹੜੀ ਮਿਊਸਪਲ ਕਾਰਪੋਰੇਸ਼ਨ ਆ ਉਹਨਾਂ ਨੂੰ ਕਿਹਾ ਕਿ ਇਮੀਡੀਏਟਲੀ ਇਹ ਇਲੈਗਲ ਡੰਪਿੰਗ ਸਟਾਫ ਕੀਤੀ ਜਾਵੇ ਤੇ ਇਹਨੂੰ ਇੱਥੋਂ ਰਿਮੂਵ ਕੀਤਾ ਜਾਵੇ ਨਾਲ ਹੀ ਉਹਨਾਂ ਨੇ ਪੋਲੂਸ਼ਨ ਕੰਟਰੋਲ ਬੋਰਡ ਨੂੰ ਇਹ ਹਦਾਇਤਾਂ ਦਿੱਤੀਆਂ ਕਿ ਉਹੋ ਗਰਾਊਂਡ ਲੈਵਲ ਤੇ ਜਾ ਕੇ ਪਤਾ ਕਰਨ ਕਿ ਇਹਦੇ ਵਿੱਚ ਕਸੂਰ ਕਿਹਦਾ ਔਰ ਉਹਨਾਂ ਦੇ ਵਿਰੁੱਧ ਵੀ ਜੇ ਉਹਨਾਂ ਦੇ ਵਿਰੁੱਧ ਵੀ ਐਕਸ਼ਨ ਲਿਆ ਜਾਵੇ ਸੋ ਇਹ ਜਿਹੜਾ ਡੰਪ ਆ ਉਹ ਡੰਪ ਦੇ ਨਾਲ ਕੀ ਨੁਕਸਾਨ ਨੇ ਇੱਕ ਤੇ ਇਹ ਡੰਪ ਜਿਸਮੇ ਵੀ ਬਰਸਾਤ ਹੁੰਦੀ ਆ ਉਹ ਬਹੁਤ ਜ਼ਿਆਦਾ ਇਹਦੇ ਵਿੱਚ ਫੌਲ ਸਮੈਲ ਆਉਂਦੀ ਆ ਔਰ ਆਲੇ ਦੁਆਲੇ ਜਿਹੜੇ ਰੈਜ਼ੀਡੈਂਟਸ ਉਹਨਾਂ ਦਾ ਜੀਣਾ ਵੀ ਜਿਹੜਾ ਮੁਸ਼ਕਲ ਹੋ ਜਾਂਦਾ ਬੱਚੇ ਜਿਹੜੇ ਸਕੂਲਾਂ ਕਾਲਜਾਂ ਵਿੱਚ ਪੜ੍ਹਦੇ ਸੱਤ-ਸੱਤ ਘੰਟੇ ਉੱਥੇ ਬੈਠਦੇ ਆ ਉਹਨਾਂ ਨੂੰ ਉਹ ਉਹਨਾਂ ਵਾਸਤੇ ਵੀ ਜਿਹੜਾ ਹੈਗਾ ਪੜ੍ਹਾਈ ਕਰਨੀ ਬੜੀ ਮੁਸ਼ਕਲ ਹੋ ਜਾਂਦੀ ਆ ਜਿਹੜੀ ਸੰਗਤ ਆਉਂਦੀ ਆ ਗੁਰਦੁਆਰਿਆਂ ਦੇ ਵਿੱਚ ਜਾਂ ਡਿਸਟ੍ਰਿਕਟ ਸ਼ਾਪਿੰਗ ਸੈਂਟਰ ਵੀ ਨਾਲ ਆ ਉੱਥੇ ਟੂਰਿਸਟ ਵੀ ਆਉਂਦੇ ਆ ਲੋਕ ਖਰੀਦਦਫਰੋਸ ਵੀ ਕਰਦੇ ਆ ਔਰ ਉਹਨਾਂ ਵਾਸਤੇ ਵੀ ਇਹ ਜਿਹੜੀ ਫੌਲ ਸਮੈਲ ਆ ਉਹਨਾਂ ਵਾਸਤੇ ਵੀ ਬੜੀ ਮੁਸ਼ਕਲ ਕ੍ਰੀਏਟ ਕਰਦੀ ਆ ਤੇ ਨਾਲ ਹੀ ਇਹ ਉੱਥੇ ਜਿਹੜਾ ਡਰਪਨ ਹੁੰਦਾ ਉਹਨੂੰ ਬਰਨ ਨਹੀਂ ਕਰਦੇ ਆ ਉਹਨਾਂ ਦੀ ਬਰਨਿੰਗ ਦੇ ਨਾਲ ਜਿਹੜੀਆਂ ਇਨਟੌਕਸਿਕੈਂਟ ਜਿਹੜੀਆਂ ਗੈਸਾਂ ਨੇ ਉਹ ਸਾਡੇ 에ਅਰ ਨੂੰ ਪੋਲਿਊਟ ਕਰਦੀਆਂ ਨੇ ਔਰ ਇਹ ਦੇ ਨਾਲ ਕੀ ਹੁੰਦਾ ਹੈ ਕਿ ਕਈ ਵਾਰੀ ਜਿਹੜੀਆਂ ਸੜਕਾਂ ਜਿਹੜੀਆਂ ਉਹਨਾਂ ਤੇ ਡੈਂਸ ਸਮੂਹਕ ਜਿਹੜਾ ਉਹ ਸਾਡੀ ਟ੍ਰੈਫਿਕ ਵਿੱਚ ਵਿਘਨ ਪਾਉਂਦਾ ਔਰ ਐਕਸੀਡੈਂਟਾਂ ਦਾ ਵੀ ਇਹ ਕਰਮਾਂਦਾ ਔਰ ਇਹ ਦੇ ਨਾਲ ਜਿਹੜੇ ਅਫੈਕਟਡ ਏਰੀਆ ਉਹ ਅਮਰਤ ਅਨੰਦ پارک ਕਿੱਥੇ ਕਈ ਬਜ਼ੁਰਗ ਤੇ ਬੱਚੇ ਸੈਰ ਕਰਦੇ ਨੇ ਉਹਨਾਂ ਦੀ ਸਿਹਤ ਉਹਨਾਂ ਨੂੰ ਫੇਫੜਿਆਂ ਦੀ ਸਾਰੀਆਂ ਬਿਮਾਰੀਆਂ ਲੱਗਣ ਦਾ ਵੀ ਖਦਸਾ ਰਹਿੰਦਾ ਹੈ ਇੱਥੇ ਚੂਹੇ ਮੱਛਰ ਤੇ ਮੱਖੀਆਂ ਜਿਹੜੀਆਂ ਪੈਦਾ ਹੁੰਦੀਆਂ ਨੇ ਜਿਹਦੇ ਨਾਲ ਸਾਰੀਆਂ ਬਿਮਾਰੀਆਂ ਤੇ ਕੈਂਸਰ ਤੇ ਸਕਿਨ ਜਿਹੜੀਆਂ ਡਿਸੀਜ਼ ਜਿਹੜੀਆਂ ਉਹ ਵੀ ਜਿਹੜੀਆਂ ਉਹ ਅਫਰ ਕਰਦੀਆਂ ਨੇ ਸੋ ਸਾਡੀ ਇਹ ਪੀਲਿਆ ਔਰ ਬੇਨਤੀ ਆ ਅਧਿਕਾਰੀਆਂ ਅੱਗੇ ਗਵਰਨਮੈਂਟ ਅੱਗੇ ਕਿ ਜੋ ਵੀ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਆ ਨੈਸ਼ਨਲ ਗ੍ਰੀਨ ਪ੍ਰਬੰਧਨ ਵਾਲੋਂ ਉਹਨਾਂ ਦੀ ਪਲੀਜ਼ ਇਨ ਬਿਨ ਪਾਲਣਾ ਕਰੋ ਔਰ ਇਹ ਜਿਹੜੀ ਇਲੈਗਲ ਡੰਪਿੰਗ ਆ ਇਸ ਨੂੰ ਇੱਥੋਂ ਬੰਦ ਕੀਤਾ ਜਾਵੇ ਔਰ ਇਸ ਨੂੰ ਬਿਲਕੁਲ ਸਾਫ ਸੁਥਰਾ ਕਰਕੇ ਤੇ ਇੱਥੇ ਫੁੱਲ-ਬੂਟੇ ਲਗਾਏ ਜਾਣ। ਸੋ ਮੇਰੀ ਇਹੀ ਅਪੀਲ ਆ ਤੇ ਮੇਰੀ ਬੇਨਤੀ। ਸਰਦਾਰ ਜੀ ਇਹ ਜਨਪ ਬੰਦਾ ਕਾਰਨ ਕੀ ਹੈਗਾ ਲੱਗਦਾ ਕਿ ਕੋਈ ਇਸ ਵਿੱਚ ਪੈਸੇ ਦਾ ਹੈਗਾ ਕਿਉਂਕਿ ਡੈਪੋ ਤਿਆਰ ਕੀਤਾ ਜਾਦਾ ਕਿਉਂਕਿ ਤੁਸੀਂ ਕਰੋੜਾਂ ਰੁਪਏ ਖਰਚ ਕੇ ਪ੍ਰਾਪਰਟੀ ਬਣਾਈ ਆ ਲੱਗਦਾ ਕਿ ਮਜਬੂਰ ਹੋ ਗਏ ਤੁਸੀਂ ਪ੍ਰਾਪਰਟੀ ਵਿੱਚ ਤੇ ਕੋਠੀਆਂ ਵਿੱਚ ਤੇ ਆਪਣੀ। ਇਹ ਬਿਲਕੁਲ ਤੁਹਾਡੀ ਗੱਲ ਸਹੀ ਆ ਕਿ ਸਾਡੇ ਬੜੀਆਂ ਕੋਠੀਆਂ ਵਿਕ ਵੀ ਗਈਆਂ ਨੇ। ਲੋਕ ਕੋਠੀਆਂ ਵੇਚਣ ਦੇ ਮਜਬੂਰ ਹੋ ਗਏ ਆ ਇੱਥੇ ਇਲੀਗਲ ਡੰਪਿੰਗ ਬਿਲਕੁਲ ਲੀਗਲ ਹੈ ਹੀ ਨਹੀਂ ਇਹ ਕੇਵਲ ਵਹੀਕਲ ਨੂੰ ਖੜਿਆ ਕਰਨ ਵਾਸਤੇ ਮਿਊਨਿਸਪਲ ਕਾਰਪੋਰੇਸ਼ਨ ਨੇ ਜਿਹੜੀ ਅਵਰਦਾ ਕੰਪਨੀਆਂ ਉਹਨੂੰ ਜਗ੍ਹਾ ਦਿੱਤੀ ਸੀ ਪਰੰਤੂ ਉਹ ਜਿਹੜੀਆਂ ਵਹੀਕਲ ਉੱਥੇ ਹੁਣ ਉਹ ਵਹੀਕਲ ਜਿਹੜੀਆਂ ਖਰਾਬ ਹੋ ਚੁੱਕੀਆਂ ਉਹ ਵੀ ਮਰਤੀ ਉੱਥੇ ਖੜੀਆਂ ਨੇ ਤੇ ਪਲੱਸ ਡੰਪ ਦੀ ਵੀ ਉੱਥੇ ਜਿਹੜੀ ਹੈਗੀ ਆ ਉਹ ਉਹ ਸੁੱਟਦੇ ਰਹਿੰਦੇ ਆ ਵੇਖੋ ਜੀ ਅਗਲਾ ਐਕਸ਼ਨ ਜਿਹੜਾ ਅਸੀਂ ਆ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੇ ਸਾਨੂੰ ਪੂਰਾ ਭਰੋਸਾ ਪੀ ਇਹਦੇ ਉੱਤੇ ਬਿਲਕੁਲ ਉਹ ਇਨ ਬਿਨ ਪਾਲਣਾ ਕਰਨਗੇ ਔਰ ਅਸੀਂ ਉਹਨਾਂ ਨੂੰ ਮਜਬੂਰ ਕਰਾਂਗੇ ਉਹਨਾਂ ਕੋਲ ਡੀਸੀ ਸਾਹਿਬ ਕੋਲ ਕਾਰਪੋਰੇਸ਼ਨ ਕੋਲ ਅਮਸਾ ਇੰਪਰੂਵਮੈਂਟ ਅਥ ਕੋਲ ਉਹਨਾਂ ਨੂੰ ਕਹਾਂਗੇ ਪੀ ਆ ਜੋ ਫੈਸਲਾ ਹੋਇਆ ਇਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ ਅਗਰ ਫਿਰ ਵੀ ਉਹਦਾ ਕੋਈ ਅਸਰ ਨਹੀਂ ਹੋਇਆ ਔਰ ਅਸੀਂ ਕੰਟੈਂਪਟ ਆਫ ਕੋਰਟ ਦੀ ਵੀ ਜਿਹੜੀ ਹੈ ਉਹ ਅਸੀਂ ਤਿਆਰੀ ਕਰ ਰਹੇ ਹਾਂ ਐਂਡ ਤੁਸੀਂ ਕੁਝ ਕਹੋਗੇ ਕਿ ਉਸ ਤੋਂ ਬਾਅਦ ਕੋਈ ਹਰਕਤ ਹੋਈ ਇੱਥੇ ਕੋਈ ਅਧਿਕਾਰੀ ਆਏ ਅਸੀਂ ਐਨਜੀਟੀ ਉੱਤੇ 6925 ਨੂੰ ਜਿਹੜੀ ਹੈਗੀ ਆ ਪਟੀਸ਼ਨ ਤਿਆਰ ਕਰਨੀ ਸ਼ੁਰੂ ਕੀਤੀ ਸੀ ਔਰ 221025 ਨੂੰ ਜਿਹੜਾ ਹੈਗਾ ਅਸੀਂ ਉਹ ਫਾਈਲ ਕਰਤੀ ਸੀ ਔਰ 221025 ਤੋਂ ਬਾਅਦ ਅਸੀਂ ਦੇਖਿਆ ਵੀ ਉੱਥੇ ਕੁਝ ਇਹਨਾਂ ਨੇ ਜੜੀਆਂ ਹੈਗੀਆਂ ਉਹ ਡੰਪਿੰਗ ਰਿਮੂਵ ਕਰਨੀ ਸ਼ੁਰੂ ਕੀਤੀ ਸੀ ਪਰੰਤੂ ਉਹ ਇੰਨੀ ਜ਼ਿਆਦਾ ਤਦਾਰ ਦੇ ਵਿੱਚ ਉਹ ਗੱਡੀਆਂ ਖਾਲੀ ਖਾਲੀ ਭਰ ਕੇ ਨਹੀਂ ਸੀ ਲੱਗੇ ਜਾਂਦੇ ਇੰਨੀ ਪ੍ਰੋਗਰੈਸ ਹੋਈ ਨਹੀਂ ਲੇਕਿਨ ਕੁਝ ਪ੍ਰੋਗਰੈਸ ਜ਼ਰੂਰ ਹੋਈ ਹੈ ਕਿ ਉਹਨਾਂ ਦੀ ਕੋਈ ਟੀਮ ਨੇ ਆ ਕੇ ਵਿਦਤ ਕੀਤਾ ਕੁਝ ਦੇਖਿਆ ਕਿ ਇਹਦਾ ਨਾ ਕੋਈ ਨੁਕਸਾਨ ਉਹਨਾਂ ਦੀ ਟੀਮ ਜਿਹੜੀ ਆ ਆਪਣਾ ਇਹਨਾਂ ਦੀ ਜਿਹੜੀ ਲੋਕਲ ਆ ਉਥੇ ਮੇਅਰ ਸਾਹਿਬ ਵੀ ਉੱਥੋਂ ਹੋ ਕੇ ਆ ਵਰਦਾ ਕੰਪਨੀ ਦੇ ਜਿਹੜੇ ਮਾਲਕ ਸੀਗੇ ਉਹ ਵੀ ਉੱਥੋਂ ਹੋ ਕੇ ਆਏ ਸੀਗੇ ਇਵਨ ਇੰਪਰੂਵਮੈਂਟ ਅਫਸਰ ਅਧਿਕਾਰੀ ਵੀ ਗਏ ਸੀਗੇ ਸਰਕਾਰੀ ਨੂੰ ਕੀ ਲੱਗਦਾ ਕਿ 13 ਤਰੀਕ ਨੂੰ ਉਥੇ ਪ੍ਰੋਟੈਸਟ ਦਾ ਵੀ ਅਨਾਉਂਸ ਕੀਤਾ ਗਿਆ ਸੀ ਉਹ ਪ੍ਰੋਟੈਸਟ ਨੂੰ ਕਿਵੇਂ ਦੇਖਦੇ ਬਿਲਕੁਲ ਹੀ 13 ਤਰੀਕ ਦਾ ਜਿਹੜਾ ਪ੍ਰੋਟੈਸਟ ਆ ਉਹ ਬਿਲਕੁਲ ਜਾਇਜ਼ ਆ ਬੰਦਿਆਂ ਦਾ ਕਿਉਂਕਿ ਜਦੋਂ ਅਧਿਕਾਰੀਆਂ ਦੇ ਕੰਨ ਤੇ ਜੋ ਵੀ ਨਹੀਂ ਸਰਕਾਰੀ ਤੇ ਫਿਰ ਤੇ ਫਿਰ ਉਹਦੇ ਪਿੱਛੇ ਹੋਰ ਹੱਲ ਕੀ ਆ ਔਰ ਇਹ ਸਿਰਫ ਸਰਕਾਰ ਦੇ ਕੰਨ ਖੋਲਣ ਵਾਸਤੇ ਆ ਹੋਰ ਕੋਈ ਗੱਲ ਨਹੀਂ ਸਰਕਾਰ ਨਹੀਂ ਮੰਨਦੀ ਹਾਂ ਇਹ ਆਖਰੀ ਹੱਲ ਹੀ ਆ ਜੋ ਨਵੇਂ ਡੀਸੀ ਆਏ ਜੋ ਅਮਰੀਕਾ ਤੇ ਉਹਨਾਂ ਤੋਂ ਕੀ ਉਮੀਦਾਂ ਹੈਗੀਆਂ ਕਿ ਲੱਗਦਾ ਕਿ ਤੁਹਾਡੀ ਆਵਾਜ਼ ਸੁਣਨ ਕੇ ਉਹ ਇੱਥੇ ਕੋਈ ਕਾਰਵਾਈ ਹੋਵੇ ਵੇਖੋ ਜੀ ਜਿਹੜੇ ਨਵੇਂ ਡੀਸੀ ਆਏ ਆ ਇਹਨਾਂ ਬਾਰੇ ਮੈਂ ਸੁਣਿਆ ਕਿ ਬਹੁਤ ਹੀ ਸੁਲਝੇ ਹੋਏ ਅਫਸਰ ਨੇ ਔਰ ਬਹੁਤ ਤਗੜੇ ਐਡਮਿਨਿਸਟ੍ਰੇਟਰ ਨੇ ਔਰ ਸਾਨੂੰ ਪੂਰੀ ਆਸ ਆ ਕਿ ਇਹ ਸਾਨੂੰ ਇਨਸਾਫ ਦਿਵਾਉਣਗੇ ਔਰ ਨੈਸ਼ਨਲ ਗ੍ਰੀਨ ਇੰਟਰਨੈਸ਼ਨਲ ਦੀ ਜਿਹੜੀ ਆ ਉਹ ਫੈਸਲੇ ਦੀ ਵੀ ਪੂਰੀ ਇਨ ਬਿਨ ਪਾਲਣਾ ਕਰਨੀ ਔਰ ਇਹਦੀ ਅਗਲੀ ਤਰੀਕ ਜਿਹੜੀ ਆ ਉਹ ਵੀ ਹੈਗੀ ਆ 6 ਫਰਵਰੀ 6 ਫਰਵਰੀ ਇਹਦੀ ਅਗਲੀ ਤਰੀਕ ਆ ਔਰ ਇਹਨਾਂ ਨੂੰ ਡਾਇਰੈਕਸ਼ਨ ਦਿੱਤੀ ਹੋਈ ਆ ਕਿ 6 ਫਰਵਰੀ ਤੋਂ ਪਹਿਲਾਂ ਇਹ ਆਪਣਾ ਇੱਕ ਐਫੀਡੇਵਿਟ ਉੱਥੇ ਧਾਰਨ ਕਰਨ ਕਿ ਇਹਨਾਂ ਨੇ ਉੱਥੇ ਕੀ ਪ੍ਰੋਗਰੈਸ ਕੀਤੀ ਆ ਜੀ ਅਲਮਾਨੀਓ ਕਾ ਅਦਾਲਤ ਦਾ ਦਰਵਾਜ਼ਾ ਖੁੱਲਦਾ ਆ ਕਿੰਨੀ ਕ ਆਸ ਉਮੀਦ ਆ ਅਦਾਲਤ ਤੋਂ ਐਨਜੀਟੀ ਤੋਂ ਕੀ ਡੰਨਲ ਇਨਸਾਫੇਰ ਹੋ ਰੰਦਾ। ਕੋਈ ਸਾਡੇ ਵਾਸਤੇ ਰਸਾ ਹੀ ਇੱਕੋ ਰਹਿ ਗਿਆ ਸੀ। ਸਾਨੂੰ ਦੇ ਤੇ ਪੂਰੀ ਆਸ ਆ ਵੀ ਇਹ ਹੁਣ ਸਾਨੂੰ ਪੂਰੀ ਆਸ ਆ ਵੀ ਇਹ ਜਿਹੜਾ ਇਲੀਗਲ ਡੰਪ ਇਥੋਂ ਰਿਮੂਵ ਹੋਏਗਾ। ਮੈਂ ਸ਼ਰਨਦੀਪ ਸਿੰਘ ਪੱਡਾ ਸਰਕਾਰੀ ਵਕੀਲ ਰਿਟਾਇਰ ਹੋਇਆ ਹਾਂ। ਅੱਜਕੱਲ ਮੈਂ ਪ੍ਰਾਈਵੇਟ ਪ੍ਰੈਕਟਿਸ ਜਿਹੜੀ ਅਮਰਸਰ ਡਿਸਟ੍ਰਿਕਟ ਕੋਰਟ ਚ ਕਰਦਾ। ਮੇਰੀ ਰਿਹੱਸ ਜਿਹੜੀ ਆ ਉਹ ਈ-ਬਲਾਕ ਰੰਜੀਤ ਹੈ ਵੀ ਅਮਰਸਰ। ਸਾਡੇ ਈ-ਬਲਾਕ ਡੀ-ਬਲਾਕ C بلاਕ B بلاਕ A بلاਕ ਤੇ ਜਿਹੜੇ ਸੈਕਟਰ 4 ਤੇ ਸੈਕਟਰ 3 ਰਣਜੀਤਵੰਦ ਦੇ ਸਾਡੇ ਨਿਵਾਸੀ ਆ ਅਸੀਂ ਇੱਕ ਜੁਆਇੰਟ ਫੋਰਮ ਜਿਹੜੀ ਆ ਉਹ ਬਣਾਈ ਆਪਣੇ ਜਿਹੜੇ ਸਾਂਝੇ ਕੰਮਾਂ ਵਾਸਤੇ ਇਹ ਸਾਡਾ ਜਿਹੜਾ ਡੰਪਰ ਦਾ ਮਸਲਾ ਸੀ ਇਹਦੇ ਵਾਸਤੇ ਮੈਨੂੰ ਸਾਡੀ ਜਿਹੜੀ ਜੁਆਇੰਟ ਫੋਰਮ ਇਹਨਾਂ ਨੇ ਆਪਣਾ ਕਾਨੂੰਨੀ ਸਲਾਹਕਾਰ ਥਾਪਿਆ ਤੇ ਮੈਂ ਆਪਣੇ ਜਿਹੜੇ ਲੋਕੇ ਨੇ ਸੋਦੀ ਸਾਹਿਬ ਅ ਗ੍ਰੀਨ ਟਰਮੀਨਲ ਚੋਂ ਜਾਂਦੇ ਸੀ ਉਹਨਾਂ ਨਾਲ ਸਲਾਹ ਕੀਤੀ ਇਹ ਸਾਰੇ ਮੇਰੇ ਨਾਲ ਪ੍ਰਧਾਨ ਜੀ ਬੈਠੇ ਨੇ ਬਾਕੀ ਵੀ ਅਹੁਦੇਦਾਰ ਬੈਠੇ ਨੇ ਮੈਂ ਸਾਰਿਆਂ ਦਾ ਨਾਮ ਲਮਾਂ ਤੇ ਵਿੱਚੋਂ ਕੋਈ ਨਾਮ ਰਹਿ ਜਾਏਗਾ ਉਹਨਾਂ ਨਾਲ ਸਲਾਹ ਕਰਨ ਤੋਂ ਬਾਅਦ ਜਿਹੜਾ ਉਹਨਾਂ ਦੇ ਮੁਤਾਬਕ ਅਸੀਂ ਉਹਨਾਂ ਨੂੰ ਸਾਰੇ ਜਿਹੜੇ ਆ ਉਹ ਕਾਗਜ਼ ਦਫ਼ਤਰਾਂ ਤੋਂ ਜਿਹੜੀਆਂ ਸਾਡੀਆਂ ਐਫਰਟਸ ਸੀਗੀਆਂ ਉਹ ਇਕੱਠੇ ਕਰਕੇ ਦਿੱਤੇ ਤੇ ਉਹਨਾਂ ਨੇ ਵੀ ਕਿਹਾ ਕਿ ਇਹ ਬਿਲਕੁਲ ਇਲੈਗਲ ਕੰਮ ਆ ਜਿਹੜਾ ਕਿ ਸਾਨੂੰ ਇਲੈਗਲ ਲੱਗਦਾ ਸੀ ਤੇ ਉਹਨਾਂ ਨੇ ਸਾਡੇ ਬਿਹਾਬ ਤੇ ਜਿਹੜੀ ਆ ਉਹ ਮੇਰੇ ਰਾਈ ਉੱਤੇ ਪਟੀਸ਼ਨ ਦਾਇਰ ਕੀਤੀ ਜਿਹਦੀ ਹੁਣ ਅਗਲੀ ਤਰੀਕ 6 ਦੋ ਪਈ ਆ ਤੇ ਮੇਰੇ ਤੋਂ ਪਹਿਲਾਂ ਸਾਡੇ ਪ੍ਰਧਾਨ ਸੋਚੂ ਸਾਹਿਬ ਨੇ ਦੱਸ ਦਿੱਤਾ ਕਿ ਗ੍ਰੀਨ ਤਦਬੀਨ ਉਹ ਜਿਹੜਾ ਉਹ ਕੀ ਮਾਨਯੋਗ ਅਦਾਲਤ ਨੇ ਆਰਡਰ ਕੀਤੇ ਆ ਉਹਦੇ ਮੁਤਾਬਕ ਜੇ ਕੋਈ ਨਹੀਂ ਕਾਰਵਾਈ ਹੋਏਗੀ ਤੇ ਵਿਭਾਗ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨ ਦੀ ਅਸੀਂ ਜਿਹੜੀ ਆ ਉਹ ਅਦਾਲਤ ਤੇ ਅੱਗੋਂ ਅਪੀਲ ਕਰਾਂਗੇ ਵੈਸੇ ਮੈਨੂੰ ਉਮੀਦ ਆ ਜਿਸ ਤਰ੍ਹਾਂ ਦਾ ਇਹ ਇਲੈਗਲ ਕੰਮ ਹੈਗਾ ਇਹ ਅਧਿਕਾਰੀ ਆਪਣੇ ਆਪ ਹੀ ਕਰਨਾ ਬੰਦ ਕਰ ਦੇਣਗੇ ਤੇ ਸਾਨੂੰ ਜਿਹੜਾ ਇਲਾਕਾ ਨਿਵਾਸੀ ਆ ਸਾਨੂੰ ਇਹਦੇ ਤੋਂ ਰਾਤ ਮਿਲੇਗੀ ਜੇਕਰ ਨਾ ਹੋਵੇ ਕਿ ਕੋਈ ਸਾਡੇ ਇਸੇ ਤਰ੍ਹਾਂ ਦੀ ਜਿਹੜੀ ਗੰਦਗੀ ਹੋਰ ਬਲਾਕਾਂ 'ਚ ਵੀ ਹੈਗੀ ਆ ਉਹ ਵੀ ਜਿਹੜੀ ਆ ਉਹ ਅਸੀਂ ਚਕਾਉਣ ਵਾਸਤੇ ਆਪਣੇ ਵੱਲੋਂ ਜਿਹੜੀ ਆ ਪੂਰੀ ਜੋਰ ਲਾਵਾਂਗੇ ਤੇ ਕਾਰਵਾਈ ਕਰਾਂਗੇ ਜੇ ਨਾ ਕੋਈ ਸਾਡਾ ਕੰਮ ਹੋਇਆ ਇਸ ਤਰ੍ਹਾਂ ਅਸੀਂ ਕਾਨੂੰਨ ਦਾ ਸਾਰਾ ਲਵਾਂਗੇ ਮੈਂ ਇੱਥੇ ਵੀ ਦੱਸਣਾ ਚਾਹੁੰਨਾ ਕਿ ਪਹਿਲਾਂ ਸਾਡੇ ਈਪਲਾਸ ਤੇ ਕਮਿਊਨਿਟੀ ਸੈਂਟਰ ਦਾ ਪਲਾਟ ਸੀ ਜਿਹੜਾ ਕਿ ਉਹ ਪਹਿਲੀ ਸਰਕਾਰ ਵੇਲੇ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਵਾਲੇ ਇਹਨਾਂ ਨੇ ਜਿਹੜਾ ਉਹਦੀ ਕਰ ਦਿੱਤੀ ਸੀ ਮਨਜ਼ੂਰੀ ਤੇ ਉਹ ਸਾਨੂੰ ਪਤਾ ਲੱਗਣ ਤੇ ਅਸੀਂ ਸਾਰੇ ਇਲਾਕਾ ਨਾਸੀਆਂ ਨੇ ਇਕੱਠੇ ਹੋ ਕੇ ਉਦੋਂ ਵੀ ਮੇਰੀ ਰਾਏ ਜਿਹੜੀ ਆ ਮਾਨ ਜੋ ਹਾਈ ਕੋਰਟ ਪੰਜਾਬ ਐਂਡ ਹਰਿਆਣਾ ਚ ਤੇ ਪਟੀਸ਼ਨ দাਰ ਕੀਤੀ ਸੀ ਕਿ ਅਸੀਂ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਨੂੰ ਜਗਾ ਲਾਟ ਹੋਈ ਸੀ ਸਾਡੀ ਕਮਿਊਨਿਟੀ ਸੈਂਟਰ ਵਾਲੀ ਉਹਦੇ ਤੇ ਅਸੀਂ ਸਟੇ ਲੈਆ ਸੀ ਤੇ ਫਿਰ ਉਹ ਲਾਸ਼ ਮਿਲ ਜਿਹੜੀ ਆ ਕੈਨਸਲ ਹੋਈ ਸੀ ਜਿਸ ਦਾ ਕਿ ਐਸ ਵਾਲੇ ਉੱਤੇ ਕਮਿਊਨਿਟੀ ਸੈਂਟਰ ਬਣਿਆ ਤੇ ਅੱਗੋਂ ਜਿਹੜਾ ਉਹ ਚਾਲੂ ਹਾਲਤ ਚ